ਹੈਲੋ, sat sri akal ji। ਲਓ ਜੀ, ਅੱਜ ਆਪਾਂ ਇੱਕ ਇੱਥੇ ਸੰਗਤਪੁਰੇ ਰੋਡ ਤੇ ਘਰ ਹੈਗਾ, ਸੇਮੀਆਂ ਵਾਲੀ ਮਸ਼ੀਨ ਆ ਜਿਹੜੀ ਸੇਮੀਆਂ ਵੱਟਣ ਵਾਲੀ, ਉਹ ਲਿਆਂਦੀ ਇੱਕ ਭੈਣ ਨੇ। ਤੇ ਜੇ ਕਿਸੇ ਨੇ ਸੇਮੀਆਂ ਵਟਾਉਣੀਆਂ ਨੇ ਗੰਡੂਆਂ ਪਿੰਡ, ਤੇ ਤੁਸੀਂ ਵਟਾ ਸਕਦੇ ਹੋ। ਤੇ ਜੇ ਤੁਸੀਂ ਆਪਣਾ ਆਟਾ ਲੈ ਕੇ ਆਉਂਗੇ ਤਾਂ ਵੀ ਵਟਾ ਸਕਦੇ ਹੋ, ਜੇ ਤੁਸੀਂ ਵੱਟੀਆਂ ਵਟਾਈਆਂ ਲੈਣੀਆਂ ਨੇ ਤੁਸੀਂ ਉਹ ਵੀ ਲੈ ਸਕਦੇ ਹੋ। ਆਜੋ ਆਪਾਂ ਅੰਦਰ ਤੁਹਾਨੂੰ ਮਸ਼ੀਨ ਦਿਖਾਉਣੇ ਆ। ਹਾਂ, ਨਿਕਾਲ ਕੱਟ ਲਾ ਆਪਾਂ ਫਿਰ।
ਲਓ ਜੀ, ਇਸ ਲੋਕੇਸ਼ਨ ਤੇ ਤੁਸੀਂ ਆਉਣਾ, ਸੰਗਤਪੁਰੇ ਵਾਲਾ ਰੋਡ ਆ ਜਿਹੜਾ ਸੰਗਤਪੁਰੇ ਨੂੰ ਜਾਂਦਾ, ਉਧਰ ਇਹਨਾਂ ਦਾ ਘਰ ਆ ਜੀ। ਠੀਕ ਹੈ ਜੀ, ਸੰਗਤਪੁਰੇ ਵਾਲੇ ਰੋਡ ਤੇ ਸਤਿਗੁਰ ਮਿਸਤਰੀ। ਲਓ ਜੀ, ਪਹਿਲਾਂ ਤਾਂ ਆਪਾਂ ਤੁਹਾਨੂੰ ਆਟਾ ਦਿਖਾ ਦਿੰਦੇ ਹਾਂ ਵੀ ਪੂਰੀ ਸਫਾਈ ਦੇ ਨਾਲ ਚੰਗੀ ਤਰ੍ਹਾਂ ਆਟੇ ਨੂੰ ਛਾਣ ਕੇ ਜੋ ਵੀ ਹੈ, ਚਲੋ ਮੈਦਾ ਚਾਹੇ ਸੂਜੀ ਆ ਹਨਾ, ਚਾਹੇ ਆਟਾ, ਉਹਨੂੰ ਚੰਗੀ ਤਰ੍ਹਾਂ ਛਾਣਿਆ ਜਾਂਦਾ, ਫਿਰ ਪੂਰੀ ਸਫਾਈ ਦੇ ਨਾਲ ਆਟਾ ਗੁੰਨਿਆ ਜਾਂਦਾ। ਉਸ ਤੋਂ ਬਾਅਦ ਦੇਖੋ ਇੱਥੇ ਆਪਾਂ ਤੁਹਾਨੂੰ ਜਿਹੜੀਆਂ ਸੇਮੀਆਂ ਨੇ, ਮਤਲਬ ਕਿ ਸੇਮੀਆਂ ਬਰੀਕ ਨੇ ਬਿਲਕੁਲ, ਜਿਹੜੀਆਂ ਵੱਟੀਆਂ ਜਾ ਰਹੀਆਂ ਬਿਲਕੁਲ ਬਰੀਕ ਸੇਮੀਆਂ ਨੇਗੀਆਂ। ਤੁਸੀਂ ਬਰੀਕ ਮੋਟੀਆਂ ਆਪਣੇ ਹਿਸਾਬ ਨਾਲ ਵੀ ਵਟਾ ਸਕਦੇ, ਇੱਕ ਇਸ ਤੋਂ ਵੀ ਥੋੜ੍ਹੀਆਂ ਜਿਹੀਆਂ ਮੋਟੀਆਂ ਨੇ, ਜੇ ਤੁਸੀਂ ਗੁੜ ਵਾਲੀਆਂ ਬਣਾਉਣੀਆਂ ਨੇ ਉਹ ਥੋੜ੍ਹੀਆਂ ਮੋਟੇ ਸਾਈਜ਼ ਦੀਆਂ ਚੱਲ ਜਾਂਦੀਆਂ ਨੇਗੀਆਂ ਹਨਾ, ਤੇ ਵਟਾ ਸਕਦੇ ਹੋ ਤੁਸੀਂ। ਦੇਖੋ ਕਿੰਨਾ ਮਤਲਬ ਕਿ ਜਿਹੜੀਆਂ ਸੇਮੀਆਂ ਇੱਕ ਵਾਰ ਕਿਸੇ ਦੀਆਂ ਵੱਟ ਤੇ ਉਸ ਤੋਂ ਬਾਅਦ ਇਹ ਝਾਰਨੀਆਂ ਕੱਢ ਕੇ ਚੰਗੀ ਤਰ੍ਹਾਂ ਸਾਫ਼ ਕਰਦੇ ਨੇ ਪੂਰੀ, ਜਾਣੀ ਕਿ ਜਿਹੜਾ ਸਫਾਈ ਦੇ ਨਾਲ ਕੰਮ ਕੀਤਾ ਜਾਂਦਾ, ਅਜਿਹੀ ਗੱਲ ਨਹੀਂ ਹੈਗੀ, ਪੂਰੀ ਸਫਾਈ ਨਾਲ ਜਿਹੜਾ ਕੰਮ ਕਰਦੇ ਨੇ। ਤੇ ਸੇਮੀਆਂ ਤੁਹਾਨੂੰ ਥੋੜ੍ਹੀਆਂ ਨੇੜੇ ਤੋਂ ਵੀ ਦਿਖਾ ਦਿੰਦੇ ਆ ਵੀ ਪੂਰੀਆਂ ਬਰੀਕ ਸੇਮੀਆਂ ਨੇ ਤੇ ਬਹੁਤ ਜ਼ਿਆਦਾ ਸਫਾਈ ਨਾਲ ਕੰਮ ਕੀਤਾ ਜਾਂਦਾ। ਠੀਕ ਆ ਜੀ, ਤੁਸੀਂ ਨੀਚੇ ਦਿੱਤੇ ਗਏ ਆਰਡਰ ਨੰਬਰ ਤੇ ਆਰਡਰ ਕਰ ਸਕਦੇ ਹੋ, ਸੇਮੀਆਂ ਤੁਹਾਨੂੰ ਆਨਲਾਈਨ ਤੁਹਾਡੇ ਘਰ ਤੱਕ ਜਿਹੜੀਆਂ ਸੇਮੀਆਂ ਨੇ ਪਹੁੰਚ ਜਾਣਗੀਆਂ। ਠੀਕ ਆ ਜੀ, ਤੇ ਦੇਖੋ ਕਿੰਨਾ ਵਧੀਆ ਜਿਹੜਾ ਸਫਾਈ ਨਾਲ ਕੰਮ ਕੀਤਾ ਜਾਂਦਾ, ਤੇ ਜ਼ਰੂਰ ਵਟਾ ਲਿਓ ਜਿਹਨੇ ਵੀ ਵਟਾਉਣੀਆਂ ਹੋਈਆਂ, ਨੇੜੇ ਤੇੜੇ ਪਿੰਡਾਂ ਦੇ ਵੀ ਆ ਕੇ ਵਟਾ ਸਕਦੇ ਹੋ ਤੁਸੀਂ। ਠੀਕ ਆ ਜੀ। ਲਓ ਜੀ, ਕੰਮ ਆਪਾਂ ਇਹਨਾਂ ਦਾ ਤੁਹਾਨੂੰ ਦਿਖਾਤਾ ਵੀ ਕਿੰਨਾ ਜਿਹੜਾ ਸਫਾਈ ਦੇ ਨਾਲ ਇਹ ਕੰਮ ਕਰਦੇ ਨੇਗੇ। ਠੀਕ ਆ ਜੀ, ਤੇ ਜੇ ਕਿਸੇ ਨੇ ਵੀ ਭੈਣ ਭਰਾ ਨੇ ਘਰ ਬੈਠਿਆਂ ਨੇ ਸੇਮੀਆਂ ਮੰਗਵਾਉਣੀਆਂ ਨੇ ਤਾਂ ਤੁਸੀਂ ਆਰਡਰ ਕਰ ਸਕਦੇ ਹੋ, ਦਿੱਤੇ ਗਏ ਸਕਰੀਨ ਦੇ ਨੰਬਰ ਤੇ ਤੁਸੀਂ ਆਰਡਰ ਕਰ ਦਿਓ, ਤੁਹਾਡੇ ਘਰ ਤੱਕ ਸੇਮੀਆਂ ਪਹੁੰਚ ਜਾਣਗੀਆਂ। ਜਿਹੜੇ ਤੁਸੀਂ ਆਰਡਰ ਕਰਕੇ ਮੰਗਵਾਓਗੇ, ਤੁਸੀਂ ਇਹ ਮੈਦੇ ਤੇ ਸੂਜੀ ਦੇ ਵੀ ਮਿਕਸ ਕਰਕੇ ਮੰਗਵਾ ਸਕਦੇ ਹੋ, ਕੱਲੇ ਮੈਦੇ ਦੇ ਵੀ ਮੰਗਵਾ ਸਕਦੇ ਹੋ। ਜੇਕਰ ਤੁਹਾਨੂੰ ਆਟੇ ਦੀਆਂ ਸੇਮੀਆਂ ਚਾਹੀਦੀਆਂ ਨੇ ਤਾਂ ਤੁਸੀਂ ਆਟੇ ਦੀਆਂ ਵੀ ਸੇਮੀਆਂ ਮੰਗਾ ਸਕਦੇ ਹੋ। ਚੰਗੀ ਤਰ੍ਹਾਂ ਕਣਕ ਨੂੰ ਧੋ ਕੇ ਫਿਰ ਆਟਾ ਭਿਉਂਦੇ ਨੇ। ਠੀਕ ਆ ਜੀ, ਜਿਹੜਾ ਮੈਦਾ ਤੇ ਸੂਜੀ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਛਾਣ ਕੇ ਫਿਰ ਸੇਮੀਆਂ ਵੱਟਦੇ ਨੇ ਹਨਾ। ਬਹੁਤ ਮਤਲਬ ਕਿ ਸਫਾਈ ਵਾਲਾ ਕੰਮ ਆ, ਮੈਂ ਤੁਹਾਨੂੰ ਦਿਖਾਇਆ ਹੀ ਆ, ਉਹਨਾਂ ਦਾ ਵੀਡੀਓ ਮੈਂ ਬਣਾ ਕੇ ਲੈ ਕੇ ਆਈ, ਤੁਹਾਨੂੰ ਆਟਾ ਗੁੰਨਦੇ ਤੱਕ ਵੀ ਦਿਖਾਇਆ। ਬਹੁਤ ਹੀ ਸਫਾਈ ਦੇ ਨਾਲ ਕੰਮ ਕੀਤਾ ਜਾਂਦਾਗਾ। ਠੀਕ ਹੈ ਜੀ, ਤੇ ਤੁਸੀਂ ਘਰ ਬੈਠੇ ਸੇਮੀਆਂ ਮੰਗਵਾ ਸਕਦੇ ਹੋ, ਮੈਦੇ ਦੀਆਂ, ਸੂਜੀ ਦੀਆਂ ਜਾਂ ਮਿਕਸ ਕਰਕੇ ਜਾਂ ਕੱਲੇ ਆਟੇ ਦੀਆਂ। ਜਿਹੜੀਆਂ ਸੇਮੀਆਂ ਦਾ ਰੇਟ ਆ ਉਹ ਸੱਠ ਰੁਪਏ ਕਿਲੋ ਨੇ, ਆਟਾ ਜੋ ਵੀ ਉਹ ਸਾਰਾ ਕੁਝ ਉਹਨਾਂ ਦਾ ਹੋਊ। ਜੇਕਰ ਜਿਹੜੇ ਆਪਣੇ ਪਿੰਡ ਦੇ ਆ, ਨੇੜੇ ਤੇੜੇ ਪਿੰਡ ਦੇ ਵੀ ਤੁਸੀਂ ਵਟਵਾ ਕੇ ਲੈ ਕੇ ਜਾ ਸਕਦੇ ਹੋ ਸੇਮੀਆਂ, ਜਿਵੇਂ ਆਪਣੇ ਨੇੜੇ ਤੇੜੇ ਪਿੰਡ ਹੋ ਗਏ, ਭੈਣੀ ਹੋ ਗਿਆ, ਮੇਦੇਵਾਸ ਹੋ ਹਨਾ, ਇੱਧਰ ਸੰਗਤਪੁਰਾ ਹੋ ਗਿਆ ਜਾਂ ਇੱਧਰ ਆਪਣੇ ਫਤਿਹਗੜ੍ਹ ਹੋ ਗਿਆ, ਕਣਕਵਾਲ, ਜਿਵੇਂ ਤੁਸੀਂ ਇਹ ਪਿੰਡਾਂ ਦੇ ਨੇੜੇ ਤੇੜੇ ਦੇ ਤਾਂ ਤੁਸੀਂ ਇਹਨਾਂ ਦੇ ਘਰ ਆ ਕੇ ਸੇਮੀਆਂ ਵਟਾ ਸਕ ਵਟਾ ਕੇ ਲੈ ਕੇ ਜਾ ਸਕਦੇ ਹੋ। ਠੀਕ ਆ, ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ, ਆਰਡਰ ਕਰ ਦਿਓ ਦਿੱਤੇ ਗਏ ਸਕਰੀਨ ਦੇ ਨੰਬਰ ਤੇ। ਤੇ ਜਿਹੜੇ ਚਾਰਜਰ ਹੋਣਗੇ, ਜਿਵੇਂ ਤੁਸੀਂ ਮੰਗਵਾਉਣੇ ਆ, ਪੰਜ ਕਿਲੋ ਮੰਗਵਾਉਣੇ ਆ, ਸੱਤ ਕਿਲੋ ਮੰਗਵਾਉਣੇ ਆ, ਦੋ ਕਿਲੋ ਵੀ, ਇੱਕ ਕਿਲੋ ਵੀ ਤੁਹਾਨੂੰ ਭੇਜ ਦੇਣਗੇ। ਠੀਕ ਆ, ਤੇ ਉਹਦੇ ਜਿਹੜੇ ਡਿਲੀਵਰੀ ਦੇ ਚਾਰਜਰ ਹੋਣਗੇ ਉਹ ਤੁਹਾਡੇ ਹੋਣਗੇ, ਠੀਕ ਆ ਜੀ। ਤੇ ਤੁਸੀਂ ਮੰਗਾ ਸਕਦੇ ਹੋ ਜਿਨ੍ਹਾਂ ਨੇ ਵੀ ਮੰਗਾਉਣੇ ਆ, ਠੀਕ ਆ ਜੀ। ਤੇ ਬਹੁਤ ਵਧੀਆ ਸੇਮੀਆਂ ਨੇ, ਮੈਂ ਵੀ ਬਟਵਾ ਕੇ ਲੈ ਕੇ ਆਉਂਗੀ, ਠੀਕ ਆ ਜੀ। ਤੇ ਠੀਕ ਆ ਜੀ, ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ ਤੇ ਸਪੋਰਟ ਕਰਿਓ ਸਾਰੇ ਜਣੇ ਜਰੂਰ। ਚਲੋ ਇਹ ਹੁੰਦਾ ਵੀ ਕਿਸੇ ਦਾ ਨਾ ਨਵਾਂ ਨਵਾਂ ਕੰਮ ਆ, ਕੰਮ ਚੱਲ ਜਾਵੇ। ਮੇਰਾ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ, ਕਮਿਸ਼ਨ ਨਹੀਂ ਹੈਗਾ, ਕੁਛ ਨਹੀਂ ਹੈਗਾ ਜੀ। ਪਰ ਮੈਂ ਸਿਰਫ ਇਹ ਹੁੰਦਾ ਵੀ ਮੈਨੂੰ ਕਿਸੇ ਦੀ ਮਦਦ ਹੋ ਜੇ, ਕਿਸੇ ਦੀ ਹੈਲਪ ਹੋ ਜੇ, ਚਲੋ ਕਿਸੇ ਦਾ ਕੰਮ ਚੱਲਣਾ ਚਾਹੀਦਾ ਹਨਾ। ਤੇ ਚਲੋ ਜੀ ਠੀਕ ਆ, ਧੰਨਵਾਦ ਜੀ।